ਤੇ ਇਸ ਕਟਨਾ ਕਰਦੇ ਪਰ ਕੱਲ ਵੀ ਮੈਂ ਮੋਗੇ ਵਿਖੇ ਗਿਆ ਸੀ ਉਹ ਡਾਕਟਰ ਸਾਹਿਬ ਜਿਹਨਾਂ ਨੂੰ 2022 ਚ ਇੱਕ ਲੰਡੇ ਨਾਮ ਦਾ ਗੈਂਗਸਟਰ ਹੈ ਜਿਹਨੇ ਤਪਕੀ ਦਿੱਤੀ ਸੀ ਪੁਲਿਸ ਨੇ ਵੀ ਦਿਨ ਉਹਨਾਂ ਨੂੰ ਸਕਿਉਰਿਟੀ ਦਿੱਤੀ ਔਰ ਹਰ ਸਵੇਰ ਸਕਿਉਰਿਟੀ ਆਫਿਸ ਲੈ ਵੀ ਤੇ ਹੌਸਪੀਟਲ ਅਜੋ ਕ੍ਰਿਟੀਕਲ ਸਵਰ ਹਾਲਾਤ ਦੇ ਵਿੱਚ ਹੈ ਰੋਜ਼ਾਨਾ ਦੇ ਕਟਨਾ ਕਰੋ ਫੁਰਜਾਨਾ ਜੀ ਹੈ ਬਾਸਤਤ ਤੇ ਅੱਜ ਜਿਹੜਾ ਸਾਡੇ ਭਰਾ ਨਾਲ ਹੋਇਆ ਇੱਥੇ ਗੇਰਵੈਲ ਸਪਾਲਿਆ ਨਾਲ ਇੱਕ ਵੱਡੇ ਦੀ ਛਾਤੀ 'ਚ ਇੰਨੀਆਂ ਗੋਲੀਆਂ ਮਾਰਨੀ ਔਰ ਬੇਰਮੀ ਨਾਲ ਕਤਲ ਕਰਨਾ ਇਹ ਪੰਜਾਬ ਦਾ ਮੈਨੂੰ ਲੱਗ ਨਹੀਂ ਰਿਹਾ ਇਸ ਤਰ੍ਹਾਂ ਦਾ ਹੀ ਸਿੱਧੂ ਮੂਸੇਵਾਲੇ ਨੂੰ ਬਹੁਤ ਸਾਰੀਆਂ ਗੋਲੀਆਂ ਮਾਰ ਕੇ ਉਹ ਮੌਤ ਦੇ ਘਾਟੋਂ ਉਤਾਰ ਦਿੱਤਾ ਗਿਆ ਸੀ ਅਜੇ ਤਾਂ ਉਹ ਜ਼ਖਮ ਹੀ ਨਹੀਂ ਅੱਲੇ ਹੋਏ ਔਰ ਇਹ ਤਾਂ ਦੋ ਨਾਮੀ ਬੰਦੇ ਆ ਬਥੇਰੇ ਨੰਗਲ ਅੰਬਿਆਰਗੇ ਔਰ ਜਾਨਾ ਇਸ ਤਰ੍ਹਾਂ ਦੀ ਵਾਰਦਾਤ ਹੁਣ ਤਾਂ ਡਰ ਲੱਗਣ ਲੱਗ ਪਿਆ ਫੋਨ ਇੱਥੇ ਕਾਰੋਬਾਰ ਕਰੀ ਤਾ ਵਿਅਕਤੀ ਆਪਣੀ ਦੁਕਾਨ ਤੇ ਆ ਰਿਹਾ ਉਹਨੂੰ ਮਾਰ ਦਿੱਤਾ ਜਾਂਦਾ ਹੈ ਬਿਨਾਂ ਦੁਸ਼ਮਣੀ ਤੋਂ ਉੱਪਰ ਆ ਕਹਿ ਰਿਹਾ ਸੀ ਚੀਕ-ਚੀਕ ਕੇ ਜਿਹੜਾ ਉਹ ਕਹਿੰਦਾ ਅਸੀਂ ਮੈਨੇਜ ਕਰ ਲੈਂਦੇ ਸੀ ਇਹ ਤੋਂ ਪਹਿਲਾਂ ਜਿਹੜਾ ਸਾਨੂੰ ਤਕੀ ਆਉਂਦੀ ਸੀ ਅਸੀਂ ਆਪ ਦਾ ਸੈਟਿੰਗ ਕਰ ਲੈਂਦੇ ਸੀ ਇਹਦਾ ਮਤਲਬ ਪਹਿਲਾਂ ਵੀ ਵਕ ਵਕ ਪ੍ਰਕਾਰ ਨਹੀਂ ਤਕੀ ਆਉਂਦੀਆਂ ਰਹੀਆਂ ਲੇਕਿਨ ਇਸ ਵਾਰੀ ਮੌਤ ਨੇ ਡਾਹ ਨਹੀਂ ਦਿੱਤੀ ਕਦੇ ਜੇ ਸਾਨੂੰ ਪਤਾ ਲੱਗ ਜਾਂਦਾ ਤੇ ਅਸੀਂ ਮੈਨੇਜ ਕਰ ਲੈਂਦੇ ਇਹ ਵੀ ਕੈਸੇ ਤੇਲੇ ਨਾਲ ਹੋਰ ਕੋਈ ਸੁਰੱਖਿਆ ਤਾਂ ਹੈ ਨਹੀਂ ਉਹ ਮੈਨੂੰ ਸਵਾਲ ਕਰ ਰਿਹਾ ਸੀ ਕਿ ਇਹਦਾ 100 ਐ ਤੈਨੂੰ ਤੇਰੀ ਮਾਮਿਆ ਨਾਲ ਉਥੇ ਆल्या ਨਹੀਂ ਕਿਉਂਕਿ ਮੈਂ ਨਿੱਕਾ ਜਾਂ ਹੁੰਦਾ ਇਸੇ ਇਹਨਾਂ ਦੇ ਹੁਆਂ ਭਰਾਵਾ ਤੋਂ ਕਪੜੇ ਸੁਹਦੇ ਰਹੇ ਸੋ ਕਹਿੰਦਾ ਕਿ ਤੂੰ ਦੇਸ਼ ਦੀ ਲੋਕ ਸਭਾ 'ਚ ਤੂੰ ਬੋਲਿਆ ਸੀ ਤਾਂ ਦੁਬਾਰੇ ਫੇਰ ਸਵਾਲ ਪੁੱਛਣਾ ਹੈ ਕਿ ਇੱਕ ਗੈਂਗਸਟਰ ਜਿਹੜਾ ਜੇਲ੍ਹ 'ਚ ਬਿਠਾਈ ਹਜ਼ਾਰਾਂ ਬੰਦੇ ਨੂੰ ਮਰਵਾ ਰਿਹਾ ਹੈ ਕਿ ਇਹ ਹਿੰਦੁਸਤਾਨ ਹੈ ਕਿ ਇਹ ਮੋਦੀ ਦਾ ਰਾਜ ਹੈ ਪੁੱਛੋ ਮੋਦੀ ਨੂੰ ਇਹ ਗੱਲ ਕਹਿ ਰਿਹਾ ਸੀ ਭਗਵੰਤ ਮਾਨ ਸਾਹਿਬ ਦੀ ਤਾਂ ਗੱਲ ਹੀ ਨਾ ਕਰੋ ਇਹਨੇ ਤਾਂ ਸਾਡੇ ਪੰਜਾਬ ਦਾ ਜਿਹੜਿਆ ਬੇੜਾ ਘਰ ਖੋ ਗਿਆ ਅੱਜ ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਨਹੀਂ ਹੈ ਲੇਕਿਨ ਇਹ ਜਿਹੜੇ ਗੈਂਗਸਟਰ ਹੈ ਜਿਹੜੇ ਬਾਹਰੋਂ ਬੈ ਕੇ ਆਪਰੇਟ ਕਰ ਰਹੇ ਐ ਖੁਸ਼ੀ ਰੋਜ ਅਮਰੀਕਾ ਦੇ ਦੌਰੇ ਤੋਂ ਜਾਂਨੇ ਲਿਆਉ ਉਹਨਾਂ ਨੂੰ ਪੜ ਕੇ ਇੱਥੇ ਉਹ ਅਮਰੀਕਾ ਤੋਂ ਬੈਠੇ ਇੱਥੇ ਲੋਕਾਂ ਦੀ ਫਰੋਤੀ ਦੇ ਦਿੰਦੇ ਐ ਅੱਛਾ ਨਵੀਂ ਕਹਾਣੀ ਤੁਹਾਨੂੰ ਸੁਣਾਉਣਾ ਜਿਹੜਾ ਬੀਜੇਪੀ ਵਾਲਿਆਂ ਨੇ ਇੱਕ ਨਵਾਂ ਕਾਨੂੰਨ ਬਣਾਤਾ ਗੁਜਰਾਤ ਐਸੇ ਲਾਰੈਂਸ ਬਿਸ਼ਨੋਈ ਦੇ ਵਾਸਤੇ ਅੱਜ ਸਵਾਨ ਕਰਿਓ ਤੁਸੀਂ ਬੀਜੇਪੀ ਦੇ ਪ੍ਰਧਾਨ ਨੂੰ ਇਸ ਸਾਬਰਮਤੀ ਘੇਰ ਚ ਬੈਠਾ ਲਾਰੈਂਸ ਬਿਸ਼ਨੋਈ ਜਿਹਨੂੰ ਅਨਪ੍ਰੋਡਕਸ਼ਨ ਗ੍ਰਾਂਟ ਤੇ ਲੈ ਕੇ ਨਹੀਂ ਆ ਸਕਦੇ ਕਾਨੂੰਨ ਬਣਾਤਾ ਉਥੋਂ ਦੀ ਸਟੇਟ ਨੇ ਗੁજરાਤ ਵੀ ਨਹੀਂ ਕਿ ਉਹਨ ਤੁਸੀਂ ਬਾਹਰਲੀ ਸਟੇਟ ਉੱਤੇ ਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ ਪਹਿਲਾਂ ਤਾਂ ਪੰਜਾਬ ਪੁਲਿਸ ਲੈ ਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨ ਪੁੱਛਗਿੱਛ ਕਰ ਸਕਦੀ ਸੀ ਲੇਕਿਨ ਹੁਣ ਪੁੱਛਗਿੱਛ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਐ ਉਹਦੇ ਪਿੱਛੇ ਦਾ ਕਾਰਨ ਤਾ ਤੁਸੀਂ ਉਹਨਾਂ ਨੂੰ ਪੁੱਛੋ ਗੁਜਰਾਤ ਦੀ ਸਰਕਾਰ ਨੂੰ ਬੀਜੇਪੀ ਵਾਲੇ ਨੂੰ ਇਸ ਦਾ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਦੁਸ਼ਮਣ ਤਾਂ ਸਾਡੇ ਘਰੇ ਬੈਠਾ ਸਾਨੂੰ ਨਸ਼ਟ ਕਰ ਇਹੋ ਜਿਹੇ ਲੋਕ ਜਿਹੜੇ ਗੇਲਾਚ ਬੈਠੇ ਉਹ ਕੁੱਤੋਂ ਮਾਰ ਦਾ ਕੰਮ ਅੰਜਾਮ ਦੇ ਰਹੇ ਫਿਰ ਉਹ ਸਾਬਰਮਤੀ ਦੀ ਜੇਲ੍ਹ ਚ ਹੈ ਫਿਰ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ ਐਵੇਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ ਸੋ ਮੈਂ ਸਮਝਦਾ ਪੰਜਾਬ ਦਾ ਲਾਅ ਐਂਡ ਆਰਡਰ ਭਗਵੰਤ ਸਿੰਘ ਮਾਣਾ ਆਮ ਆਦਮੀ ਸਰਕਾਰ ਨੇ ਵੇੜਾ ਘਰ ਕਰਤਾ ਹਾਂ ਤੇ ਹਿੰਦੋਸਤਾਨ ਦੀ ਸਰਕਾਰ ਨੇ ਵੀ ਉਹਰੇ ਕੰਤੇ ਜੂਣੀ ਮੈਂ ਕਹਿਆ ਸੀ ਸਨੈਟਾਉਨ ਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਉਹਨੇ ਵੀ ਤੁਸੀਂ ਪੰਜਾਬ ਦਾ ਲਾਅ ਐਂਡ ਆਰਡਰ ਭਗਵੰਤ ਸਿੰਘ ਮਾਨ ਆਮ ਆਦਮੀ ਸਰਕਾਰ ਨੇ ਵੀੜਾ ਘਰ ਕਰਤਾ ਹਾਂ ਤੇ ਹਿੰਦੋਸਤਾਨ ਦੀ ਸਰਕਾਰ ਨੇ ਵੀ ਉਹਰੇ ਕੰਤੇ ਜੂਣੀ ਮੈਂ ਕਹਿਆ ਸੀ ਸਨੈਟਾਉਨ ਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਉਹਨੇ ਵੀ ਤੁਸੀਂ ਦੇਸ਼ ਦੀ ਪਾਰਲਮੈਂਟ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ ਉਹ ਇੰਨੀ ਪ੍ਰੋਡਕਸ਼ਨ ਦੇ ਕੇ ਪ੍ਰੋਟੈਕਸ਼ਨ ਦੇ ਕੇ ਕਿ ਬੋ ਅਰਡਨਲ IG DIG SP ਬੁਲੇਟ ਪ੍ਰੂਫ ਗੱਡੀਆਂ ਕੀ ਚਾਹੁੰਦੇ ਹੋ ਤੁਸੀਂ ਅਰੇ ਆ ਉਸ ਬੰਦੇ ਬਿਨਾ ਪ੍ਰੈਸ ਕਾਨਫਰੰਸਸ ਉਹਨਾਂ ਕੀ ਕੌਗਨੀਸੈਂਸ ਲੈ ਅਦੇ ਇਸ ਸਰਕਾਰ ਕੋ ਕਿ ਕੇਵਲ ਕਾਂਗਰਸ ਜਾਂ ਤੇ اپੋਜੀਸ਼ਨ ਪਾਰਟੀਆਂ ਤੇ ਤੁਸੀਂ ਪਰਚੇ ਦਰਜ ਕਰਦੇ ਹੋ ਮੈਂ ਪੰਜਾਬ ਦੀ ਸਰਕਾਰ ਨਹੀਂ ਤੇ ਉਹ ਚਾਹੁੰਦਾ ਔਰ ਦੇਸ਼ ਦੀ ਸਰਕਾਰ ਉਹ ਪੂਰਨ ਇਸ ਗੱਲ ਤੇ ਮੋਸਦਾ ਹੈ ਔਰ ਅੱਜ ਮੈਂ ਜ਼ਿੰਦਾ ਕਰ ਦਾਂ ਕਿ ਕਿ ਕਸੂਰ ਹੈ ਇਹ ਭਰਾ ਦਾ ਕਹਤਰ ਜਿਹੜਾ ਵਿਚਾਰਾ ਚਿਕਮ ਹਰ ਮਾਰ ਕੇ ਰੋ ਰੇ ਪਰ ਮੈਨੂੰ ਕਹਿੰਦਾ ਸਹੂਆਂ ਤੈਨੂੰ ਤੇਰੇ ਪਰਿਵਾਰ ਦੀ ਜੇਤੂ ਉੱਥੇ ਖੜਾ ਹੋ ਕੇ ਸਵਾਲ ਪੁੱਛ। ਦੋਨ ਕੀ ਕਿਸ ਤਰ੍ਹਾਂ ਰਹੇ ਗਈ ਤੁਹਾਡੇ ਕੋਲੋਂ ਬੰਦਾ ਚਲਾ ਗਿਆ ਕੀ ਰਹੇਗਾ ਉਹ ਮੈਂ ਤਾਂ ਦੋ ਸੁੱਦੇ ਨੂੰ ਲੈ ਕੇ ਕੋ ਗੱਲ ਹੈ ਇਹਦੀ ਲੜਾਈ ਅਸੀਂ ਲੜ ਵੀ ਰਹੇ ਹਾਂ ਔਰ ਲੜਾਂਗੇ ਵੀ ਜਾ ਕੇ ਲੋਕ ਸਭਾ ਦੇ ਵਿੱਚ। ਲੇਕਿਨ ਜਦੋਂ ਬੰਦਾ ਚਲਾ ਗਿਆ ਉਸ ਤੋਂ ਬਾਅਦ ਫੇਰ ਵਹੀ ਹੁੰਦੀ ਹੈ ਕਿਹੜਾ ਪ੍ਰਸ਼ਾਸਨੀ ਇੱਥੇ ਬੰਦਾ 9 ਵਜੇ ਕਿ ਅੰਤਿਮ ਸੰਸਕਾਰ ਕਰਦੇ ਦੀ ਸਰਕਾਰ ਦਾ ਮੰੰਡਾ ਕੱਲ ਆ ਕੇ ਤੁਸੀਂ ਬੰਦੇ ਮਰੇ ਤੇ ਆ ਕੇ ਆ ਕੇ ਅਫਸੋਸ ਜ਼ਾਹਿਰ ਕਰਦੇ ਦਿਨੇ ਹੋ ਕਿੰਨੇ ਲੋਕ ਮਰ ਗਏ ਹਰ ਕਿੰਨੀਆਂ ਕਦੇ ਅਫਸੋਸ ਜ਼ਾਹਿਰ ਕਰੋਗੇ ਹੁਣ ਰੋਕਦੇ ਕਿਉਂ ਮੈਂ ਕੱਲ ਗਿਆ ਸੀ ਮੈਂ ਕਹ ਪੰਜ ਦਿਨ ਦੇ ਜੋ ਸਾਰੇ ਉਡਾ ਦੇਾਂਗੇ ਇਸ ਸਰਕਾਰਾਂ ਪਹਿਲੀਆਂ ਵੀ ਸੀ ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਪੁਲਿਸ ਦੀ ਪਕੜ ਹੋਣੀ ਚਾਹੀਦੀ ਹੈ ਕਿ ਕੋਈ ਪੁਲਿਸ ਦਾ ਡਾਰੀ ਨਹੀਂ ਰਿਹਾ ਕੋਈ ਸਰਕਾਰ ਦਾ ਡਾਰੀ ਨਹੀਂ ਰਿਹਾ ਸ਼ੋਰੇ ਆਮ ਦਿਨ ਦਿਹਾੜੇ ਇਹ ਜਾਣ ਬੁੱਝ ਕੇ ਟੈਰਰ ਫਰੋਨ ਦੀ ਗੱਲ ਕੀਤੀ ਗਈ ਹੈ ਕਿ ਦਿਨ ਦਿਹਾੜੇ ਮਾਰੋ ਬਾਰੀਆਂ ਗੋਲਾਂ ਮਾਰੋ ਕਿਹੜਾ ਵਪਾਰੀ ਬਾਹਰ ਆਊਗਾ ਵੀ ਕੌਣ ਪੰਜਾਬ ਚੋਂ ਬਾਹਰ ਕਰੇਗਾ ਭਾਈ ਜਾਣ ਮਾਲ ਨਹੀਂ ਸੁਰੱਖਿਤ ਹੈ ਸ਼ਰਮ ਹੋਣੀ ਚਾਹੀਦੀ ਹੈ ਮੈਂ ਸਮਝਦਾ ਕਿ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਰਿਜ਼ਾਈਨ ਕਰਕੇ ਦੁਬਾਰੇ ਚੋਣ ਹੋਣਾ ਚਾਹੀਦਾ ਡੀਜੀਪੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ